ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਸੋਮਵਾਰ ਆ ਤੇ ਹਰ ਸੋਮਵਾਰ ਦੀ ਸੋਮਵਾਰ ਮੰਡੀ ਲੱਗਿਆ ਕਰੂਗੀ ਪਿੰਡ ਦੀਪ ਸਿੰਘ ਵਾਲਾ ਤੇ ਜ਼ਿਲ੍ਹਾ ਫਰੀਦਕੋਟ ਪੈਂਦਾ ਇਹਨੂੰ ਤੇ ਤਹਿਸੀਲ ਸਾਦਕ ਪੈ ਜਾਂਦੀ ਆ।
ਜ਼ਿਲ੍ਹਾ ਫਰੀਦਕੋਟ ਤੇ ਸਾਲ ਦੇ ਨੇੜੇ।
ਤੇ ਅੱਜ ਪਹਿਲੀ ਮੰਡੀ ਆ, ਪਹਿਲੀ ਮੰਡੀ ਦਾ ਉਦਘਾਟਨ ਕਰਨ ਲੱਗਿਆ ਸਰਪੰਚ ਸਾਹਿਬ ਜੀ ਤੇ ਰੀਬਨ ਕੱਟਿਆ ਜਾ ਰਿਹਾ ਦੋਸਤੋ। ਤੇ ਸਾਹਮਣੇ ਤੁਸੀਂ ਦੇਖ ਸਕਦੇ ਆ, ਕੱਟੋ ਜੀ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ ਦਾਤਿਆ ਸੁੱਖ ਰੱਖੀ, ਕੰਮ ਇਹਨਾਂ ਦਾ ਵਧੀਆ ਚੱਲੇ।
ਲਓ ਜੀ, ਰੀਬਨ ਕੱਟਿਆ ਗਿਆ। ਮੰਡੀ ਦਾ ਜਿਹੜਾ ਮਹੂਰਤ ਆ ਅੱਜ ਦਾ ਸੀਗਾ, ਪਹਿਲਾ ਦਿਨ ਅੱਜ। ਤੇ ਜਿੰਨੇ ਵੀ ਮੇਰੇ ਬੱਕਰੀ ਪਾਲਕਾ ਦੇ ਵਪਾਰੀ ਵੀਰ ਆ, ਉਹ ਮੇਰੇ ਵੀਰ ਇੱਥੇ ਜ਼ਰੂਰ ਪਹੁੰਚਿਓ ਤੇ ਰੌਣਕ ਨੂੰ ਵਧਾਇਓ ਤੇ ਤੁਹਾਡੀ ਹਾਜ਼ਰੀ ਦੇ ਵਿੱਚ ਹੀ ਇਹ ਮੰਡੀ ਆਪਾਂ ਚਾਲੂ ਕਰਨੀ ਆ, ਕਰੀ ਆ। ਤੇ ਇਸੇ ਤਰ੍ਹਾਂ ਇਹ ਹਰ ਸੋਮਵਾਰ ਨੂੰ ਲੱਗਿਆ ਕਰੂਗੀ ਤੇ ਮੇਰੇ ਵੀਰ ਜ਼ਰੂਰ ਪਹੁੰਚਿਆ ਕਰੋ। ਹਰ ਇੱਕ ਤਰ੍ਹਾਂ ਦੇ ਜਿਹੜੇ ਪ੍ਰਬੰਧ ਆ ਉਹ ਪੁਖਤਾ ਕਰੇ ਜਾਣਗੇ। ਜੇ ਕੋਈ ਕਮੀ ਪੇਸ਼ੀ ਹੋਈ ਤਾਂ ਦੋਸਤੋ ਤੁਸੀਂ ਆ ਕੇ ਦੱਸਣਾ, ਜਿਵੇਂ ਵੀ ਤੁਸੀਂ ਆਖੋਗੇ ਉਸੇ ਤਰ੍ਹਾਂ ਇਹ ਮੰਡੀ ਲੱਗੂਗੀ।
ਛਾਂ ਛੂੰ ਦਾ ਪੂਰਾ ਪ੍ਰਬੰਧ ਆ।
ਤੇ ਹਰ ਇੱਕ ਤਰ੍ਹਾਂ ਦਾ ਦੋਸਤੋ ਪ੍ਰਬੰਧ ਤੁਹਾਡੇ ਦੱਸਣ ਮੁਤਾਬਕ ਹੀ ਹੋਇਆ ਕਰੂਗਾ।
9300 ਦਾ।
9300 ਦਾ ਹੋਇਆ ਉਹ।
ਲਓ ਵੀ, ਇੱਕ ਆਹ ਪੱਠ ਬਾਈ ਲੈ ਕੇ ਆਇਆ। ਤੇ ਬਾਈ ਜੀ, ਕੀ ਨਾਂ ਆਪਣਾ ਜੀ?
ਛਿੰਦਰਪਾਲ ਸਿੰਘ।
ਕਿਹੜਾ ਪਿੰਡ ਆ ਬਾਈ?
ਦੀਪ ਸਿੰਘ ਵਾਲਾ ਜੀ।
ਦੀਪ ਸਿੰਘ ਵਾਲਾ। ਤੇ ਪੱਠ ਖੀਰੀ ਇਹ?
ਹਾਂਜੀ।
ਤੇ ਕੀ ਮੁੱਲ ਕੀਤਾ ਬਾਈ ਜੀ?
10,000 ਜੀ।
10,000, ਠੀਕ ਆ ਜੀ। ਲਓ ਵੀ ਆਹ ਜਿਹੜੇ ਵੀਰ ਆ ਇੱਥੇ ਮੰਡੀ ਤੇ ਪਹੁੰਚੇ ਆ, ਜੀ ਆਇਆਂ ਇਹਨਾਂ ਨੂੰ ਆਖਿਆ ਜਾਂਦਾ ਦੋਸਤੋ।
ਕੀ ਮੰਗਦਾ ਭਰਾ ਇਹਦਾ?
ਇਹ ਤਾਂ ਉਹਨਾਂ ਬਾਈ ਕਰਦੇ ਆ।
ਮੰਡੀ ਵਾਲਾ ਦਾ ਹੀ
ਸਿੰਧੂ ਵੀ ਮੀਟਰ ਆਏ।
ਸਹੀ ਛੰਡ ਕੇ ਦੱਸ ਬਾਈ ਕਿੰਨੇ ਦੀ ਦੇਣੀ ਆ? ਇੱਕੋ ਹੀ ਦੱਸ ਦੇ।
ਹੋਰ ਲੈ ਲੈ ਕੋਈ।
ਮੈਂ ਤਾਂ ਸਹੀ ਛੰਡ ਕੇ ਦੱਸ, 6000 ਰੁਪਇਆ ਦੇ ਦਾਂਗੇ।
ਤੇ ਆਪਣੇ ਪਾਲ ਮੋਟਰਸਾਈਕਲ ਦਾ ਕਿੱਕ ਮਾਰ ਗਿਆ, ਮੰਡੀ ਆ ਗਿਆ ਅਗਲੀ ਵਾਰ।
ਬੋਗੇ ਬਾਈ 6 ਆ ਨਾ ਅਖੀਰ।
ਯਾਰ ਆਏ ਹੈ। ਕੋਈ ਨਹੀਂ ਬਾਈ, ਵੇਖ ਕਾਲਾ ਭਰਾਵਾ।
ਬਾਈ ਲੱਖਿਆ ਚਾਰ ਰੱਖਿਆ ਤੂੰ?
ਹਾਂ ਬਾਈ, ਚਾਰ।
ਬਾਈ ਤੂੰ ਤਾਂ ਨਹੀਂ ਆ ਬਾਈ, ਸਾਡੇ ਤੋਂ ਜਾਂਦਾ ਪਿੰਡ ਵਾਲੇ ਨੂੰ ਪੁੱਛ ਲੈ ਕਿੰਨਾ ਕਿੰਨਾ ਮਾਲ ਲੈਣਾ ਹੁੰਦਾ ਮੈਨੂੰ।
ਹੁਣ ਮੇਰਾ ਵੀ ਨਹੀਂ ਜੀ ਕਰਦਾ ਆਖਣ ਨੂੰ, ਹੋਰ ਵੱਧ ਵੀ ਗੁੰਜਾਇਸ਼ ਮੁੱਕਦੀ ਜਾਂਦੀ, ਕੰਮ ਖਤਮ ਹੋ ਗਿਆ।
ਕੰਮ ਹੋਦਾ।
ਉਹ ਫਿਰ ਭਾਵੇਂ ਤਾਂ ਬੋਲਿਆ ਨਹੀਂ ਚਰਾ।
ਆਹੋ, ਚੁੱਪ ਕਰ ਗਿਆ ਹੁਣੇ, 500 ਪਾਤਾ ਚੁੱਪ ਕਰਕੇ।
500 ਪਾਤਾ ਹੁਣ ਬੋਲੇ ਹੱਥ।
ਆਪਾਂ ਨੂੰ ਤਾਂ ਐ ਹੁੰਦਾ ਯਾਰ, ਇੱਕ ਜੋ ਨਾ ਵੀ ਤਾਂ ਕੋਈ ਬੰਦੇ ਦੀ ਗੱਲ ਨਾ ਸਿੱਧੀ ਜਾਂਦੀ ਆ।
ਲਓ ਵੀ ਆਹ ਪਾਠਾ ਬਾਈ ਆਂਦਾ ਵੀ ਇਹ ਸਾਰੀ ਇਹ 6 ਕਿਲੋ ਵਜਨ ਆ।
ਅੱਜ ਨਾ ਉੱਥੇ ਬੋਰਗਾਂ ਨੇ ਬੱਕਰਾ ਦੇਣਾ ਸੀਗਾ, ਮੈਂ ਲਿਆ ਬੱਕਰਾ 11,500 ਰੁਪਏ ਦਾ, 22 23 ਕਿਲੋ ਬੱਕਰਾ ਆ। ਯਾਰ ਸੁੱਖ ਦੇਣੀ ਅਸੀਂ ਤੇ ਬੱਕਰਾ ਚਾਹੀਦਾ। ਮੈਂ ਕਿਹਾ ਰੋਹ ਫਿਰਦਾ ਆ ਯਾਰ ਜਿੰਨੇ
ਕਰਦੇ ਕੋਈ ਯਾਰ, ਨੱਪ ਘੁੱਟ ਕੇ ਸੌਦਾ ਕਰੋ ਯਾਰ।
ਯਾਰ ਆਪਾਂ ਤਾਂ ਬੋਲੇ ਨਹੀਂ ਤੁਹਾਡੇ ਮੂਹਰੇ ਯਾਰ।
ਮੂਹਰੇ ਵਾਲੀ ਤਾਂ ਗੱਲ ਹੀ ਨਹੀਂ ਰਹੀ ਕੋਈ ਹੁਣ।
ਸਿੰਧੂ ਹੋਰ ਕਰ।
ਤੇ ਵਿਕਣੀ ਵੀ ਨਹੀਂ ਇਹ ਜਿੱਥੇ ਮਰਜੀ ਯਾਰ, ਬੀਟਲ ਹੈ ਹੀ ਨਹੀਂ ਪੱਠ ਨਾਲ ਇਹ ਜਿਹੜੀ ਗੱਲ ਕਰਦਾ,
ਸਹੀ ਗੱਲ ਆ।
ਕੋਈ
ਜਮਾ ਜਾਇਜ਼ ਗੱਲ। ਤੇ ਨਾਲੇ ਯਾਰ ਪਹਿਲਾ ਸੌਦਾ ਮੰਡੀ ਦਾ ਗੁਰੂਆ,
ਹਾਂ ਹਾਂ ਹਾਂ, ਦੇਸੀ ਆ। ਕਰ ਲਾ ਬੋਣੀ,
ਉਹ ਬੋਣੀ ਦਾ ਕਰ, ਪਹਿਲਾ ਸੌਦਾ ਮੰਡੀ ਦਾ 4000 ਲੱਗ ਗਿਆ ਇਹਦਾ। ਲੈ
ਜਾ ਜੇ ਭਰਾ।
ਉਹੀ ਤਾਂ ਹੈ, ਜਾਇਜ਼ ਆ ਬਾਈ,
ਕਰ ਕਰ ਕਰ।
ਬੋਣੀ ਬਾਈ ਤੇਰੇ
500 ਰੁਪਏ ਕਿਲੋ,
ਕਰ ਲਾ ਬੋਣੀ ਯਾਰ,
ਕੋਈ ਅਸੀਂ ਉਹ
500 ਰੁਪਏ ਕਿਲੋ ਲਾਤਾ ਉਹਨਾਂ।
ਹਾਂ,
ਉਹ ਬੋਣੀ ਕਰ ਲਾ ਬਾਈ,
600 ਨੂੰ ਵੜ ਗਈ ਹੁਣ
ਵਜਨ ਦਾ ਮੁੱਲ ਲਾ ਬਸ।
ਵਜਨ ਦੇ ਹੀ ਮਿਲਣੇ ਆ।
ਜਮਾ ਜਾਇਜ਼,
ਕਿਲੋ ਆ, 600 ਨੂੰ ਵੜ ਗਈ,
ਚੱਲ ਭਰਾ,
ਜਮਾ ਜਾਇਜ਼ ਮੁੱਲ ਆ ਜਮਾ।
7 ਕਿਲੋ।
200 200 ਹੋਰ ਮਾਰ
ਓਏ ਯਾਰ ਨਹੀਂ ਯਾਰ, ਮੇਰੀ ਸੁਣ ਲੈ ਗੱਲ ਆ, ਲੈ ਤੇਰਾ ਮਾਨ ਤਾਨ ਹੋਰ ਹੈਗਾ, ਮੇਰੀ ਸੁਣ ਲੈ,
ਉਹ ਤਾਂ ਇੰਨੀ ਆਇਆ ਕਰਕੇ।
ਮਾਨ ਤਾਨ ਕਰ ਦਿਓ।
ਤੇਰਾ ਮਾਨ ਫੜੀ ਫੜ ਤੇ ਲਾ।
ਮਾਨ ਤਾਨ
ਉਹ ਨਹੀਂ ਮਾਰਦੇ ਤੈਨੂੰ, ਲੈ ਆ ਫੜ, ਲਿਖਾਈ ਵੀ ਉਹ ਕਰਾ ਦੂਗਾ।
ਲਿਖਾਈ ਵੀ ਕਰਾ ਦੂਗਾ।
ਉਹ ਬਸ ਹੁਣ ਫਿਰ 200 ਦਾ ਉਹ ਪੈ ਜਾਣਾ,
ਜਾ ਫੜ।
ਉਹ
200
ਉਹ ਮੰਨੀ ਹੁੰਦਾ।
200।
ਉਹ ਪੈ ਜਾਣਾ ਇਹਨੂੰ, ਲਿਖਾਈ 200 ਉਹ ਪੈ ਜੂ।
ਕਿੰਨੇ ਦੀ ਕਰਤੀ ਲੱਖੇ?
ਹਾਂ,
ਕਿੰਨੇ ਦੀ?
600 ਦੀ ਵੜ ਜੂਗੀ।
ਲਓ ਵੀ ਮਿੱਤਰੋ, ਪਹਿਲਾ ਸੌਦਾ ਹੋ ਚੁੱਕਿਆ ਹੈ ਦੀਪ ਸਿੰਘ ਵਾਲਾ
ਉਹ ਪੱਟ ਲਵੇ।
ਇੱਥੇ ਲਿਆ ਬਈ।
ਬੱਕਰਾ ਮੰਡੀ ਦੇ ਉੱਤੇ। ਖਾਨ ਸਾਹਿਬ ਨੇ ਪੱਠ ਖਰੀਦ ਲਈ ਆ ਤੇ
1 2 3 4 5 6 7 8 9।
ਬਾਈ ਅੜਿਆ ਤਾਂ ਬਹੁਤ ਤੇ ਪਰ ਸੌਦਾ ਹੋ ਗਿਆ।
ਸੌਦਾ ਹੋ ਗਿਆ।
ਕਿੰਨੇ ਦੀ ਵੇਚਤੀ ਬਾਈ?
4500 ਦੀ
4500 ਦੀ। ਲਿਖਾਈ ਆਪੋ ਆਪਣੀ,
ਲਿਖਾਈ ਉਹਦੀ, ਲਿਖਾਈ ਆਪਣੀ ਆਪਣੀ होती है भाई, अपनी अपनी।
ਆਪਣੀ ਆਪਣੀ ਹੁੰਦੀ ਹੈ। ਲਓ ਵੀ ਪੱਠ ਵੀ ਮਿੱਤਰੋ ਤੁਹਾਨੂੰ ਦਿਖਾਉਣੇ ਆ।
ਇੱਧਰ ਦਿਖਾ ਵੀ।
ਬੇਟੇ ਐਨ ਮੂੰਹ ਕਰ।
ਬਸ ਵੀਡੀਓ ਬਣਾ ਲਾ।
ਖੁਸ਼ ਆ ਵੀ ਇੰਨੇ ਚ ਬਹੁਤ ਆ ਪੈਸੇ।
ਬਾਗੋ ਬਾਗ ਆ।
ਲੈ ਵੀ 4500 ਦੀ ਵਿਕੀ ਆ ਪੱਠ, ਦੇਖ ਸਕਦੇ ਹੋ ਤੁਸੀਂ। ਪਹਿਲਾ ਸੌਦਾ ਹੋਇਆ ਮੰਡੀ ਦੀ ਬੋਣੀ ਹੋਏ ਦੋਸਤੋ, ਤਾੜੀਆਂ ਮਾਰ ਦਿਓ ਬਾਈ ਯਾਰ। ਵਾਹ ਬਾਈ। ਇਸੇ ਤਰ੍ਹਾਂ ਤੁਹਾਨੂੰ ਅਗਲਾ ਸੌਦਾ ਦਿਖਾਵਾਂਗੇ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਲਓ ਵੀ ਮਿੱਤਰੋ, ਪਹਿਲੀ ਪੱਠ ਦੀ ਲਿਖਾਈ ਹੋ ਰਹੀ ਆ
ਪਤਾ ਦੀਪ ਸਿੰਘ ਵਾਲਾ।
ਐਂਟਰੀ ਕਾਊਂਟਰ ਦੇ ਉੱਤੇ। ਤੇ ਆਹ ਵੀਰ ਆ ਮੇਰੇ ਜਿਹੜੇ ਇੱਥੇ ਮੰਡੀ ਤੇ ਪਹੁੰਚੇ ਆ, ਕਾਊਂਟਰ ਦੇ ਆਸੇ-ਪਾਸੇ ਖੜੇ ਆ ਜਿਹੜੇ।
ਮੋਬਾਈਲ ਨੰਬਰ ਬੋਲਿਓ ਜੀ।
88726
ਤੇ
ਅੱਗੇ ਜੀ।
4757।
ਆਹ ਬੋਰਡ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਇਹਦੇ ਉੱਤੇ
ਨਾਗ ਇੱਕ ਹੈ ਜੀ ਸੌਦਾ।
ਮੋਬਾਈਲ ਨੰਬਰ ਆ ਬਾਈ ਹਰਾਂ ਦੇ ਉੱਤੇ ਲਿਖੇ ਵੇ, ਇਹ ਤੁਸੀਂ ਦੇਖ ਸਕਦੇ ਆ।
ਚੁੱਪ ਕਰ ਜਾ, ਲੋੜੀ ਨਹੀਂ, ਲੋੜੀ ਨਹੀਂ ਬਈ।
ਲਓ ਵੀ ਮਿੱਤਰੋ, ਆਹ ਬੱਕਰਾ ਆਇਆ ਦੀਪ ਸਿੰਘ ਵਾਲੇ ਮੰਡੀ ਦੇ ਉੱਤੇ ਤੇ ਬੋਲੀ ਤੇ ਵਿਕਦਾ ਇਹ। ਤੇ ਕੀ ਲਾਇਆ ਬਾਈ ਜੀ?
6000
6000 ਲਾਇਆ ਬਾਈ। ਕਿਹਦਾ 6000 ਬਾਈ?
ਖਾਨ ਸਾਹਿਬ ਦਾ।
ਖਾਨ ਸਾਹਿਬ ਨੂੰ।
ਖਾਨ ਸਾਹਿਬ ਤੁਹਾਡਾ ਜੀ?
ਹਾਂਜੀ,
ਠੀਕ ਹੈ ਜੀ। ਹਾਂ ਬਾਈ,
ਬੋਲੋ ਜੀ।
ਹੋਰ ਬਈ ਚਾਹਵਾਨ ਕੋਈ?
ਹੋ ਗਿਆ
6100 ਰੁਪਏ ਕਰ ਰਹੇ।
6100 ਬੋਗੇ ਦਾ ਬਾਈ।
ਦੱਸੋ ਬਾਬਾ ਜੀ।
ਬਾਹਰ ਬੋਲਦੇ ਭਾਈ।
6200।
6200 ਹੋ ਗਿਆ ਜੀ ਖਾਨ ਸਾਹਿਬ ਦਾ।
ਚੱਲ ਵੀ ਚੱਲ ਚੱਲ ਬੱਬੇ ਚੱਲ।
ਪਾ ਦੇ 100 ਹੋਰ ਯਾਰ।
6300 ਹੋ ਗਿਆ ਜੀ ਬੋਗੇ ਦਾ।
6300।
ਕਾਊਂਟ ਕਰਦੇ ਭਾਈ। 6400 ਜੀ।
6400 ਬਾਈ ਜੀ।
ਦੇਖੋ ਜੀ, ਦੇਖੋ ਦੇਖੋ ਦੇਖੋ। 6400 ਜੀ।
ਚੰਗਾ ਬੋਗਿਆ ਓਏ। ਚੱਲ ਠੀਕ ਹੈ।
6400। 175।
ਹਾਂ ਵੀ ਬੋਗੇ ਸਰਪੰਚ।
ਉਹਦਾ ਸੌਦਾ 6500 ਜੀ। 6500।
6500 ਬਾਈ ਬੋਗੇ ਦਾ।
6500 ਜੀ ਖਾਨ ਸਾਹਿਬ।
ਫੜਾ ਦੇ 100 ਰੁਪਏ।
6600।
6600 ਖਾਨ ਸਾਹਿਬ।
6600 ਜੀ।
ਗੁਰੂ ਹਰਸਹਾਏ ਤੋਂ ਆਇਆ ਖਾਨ ਸਾਹਿਬ।
6600 ਜੀ।
6600 ਰੁਪਈਆ।
6600। ਵੇਖ ਵੇਖ ਮਾਰ।
ਹਾਂ, ਇਹ ਚੱਲ ਗਈ ਹੋਈ ਆਜੋ ਮੈਂ ਤਾਂ
ਲਓ ਜੀ, ਦੇ ਦਈਏ 6600 ਜੀ।
ਹਾਂਜੀ, ਦੇ ਦਈਏ ਜੀ।
6600 ਜੀ। ਹਾਂਜੀ, ਲਓ ਜੀ ਖਾਨ ਸਾਹਿਬ।
ਤਾੜੀਆਂ ਮਾਰ ਦਿਓ ਬਾਈ, ਹੋ ਗਿਆ ਸੌਦਾ। ਵਾਹ ਬਾਈ ਵਾਹ, ਕੀ ਬਾਤ ਹੈ ਜੀ।
ਆ ਫੜਾ ਦਿਓ।
ਮੰਨਦੇ ਬਾਈ ਬਾਈ।
6700 ਦਾ ਆਇਆ ਇਹ?
ਹਾਂਜੀ, 6600 ਦਾ।
6600 ਦਾ, 6600 ਰੁਪਏ ਦਾ ਸੌਦਾ ਹੋ ਗਿਆ। ਤੇ ਬਾਈ ਜੀ, ਆਪਣਾ ਕਿਹੜਾ ਪਿੰਡ ਆ ਜੀ?
ਦੀਪ ਸਿੰਘ ਵਾਲਾ ਜੀ।
ਦੀਪ ਸਿੰਘ ਵਾਲਾ। ਆਪਣੇ ਕੋਲ ਕਿੰਨੇ ਕੁ ਜਾਨਵਰ ਰੱਖੇ ਜੀ?
ਹੈਗੇ 6-7 ਜੀ।
ਠੀਕ ਹੈ ਜੀ। ਤੇ ਵੇਚਣ ਲਈ ਇਹੀ ਲਿਆਏ ਆ ਇੱਕ ਹੀ। 5 ਮਿੰਟਾਂ 'ਚ ਸੌਦਾ ਹੋ ਗਿਆ।
ਬੱਕਰੇ ਲਏ ਆ ਇੱਕ ਪੱਟ ਤੇ ਇੱਕ ਬੱਕਰਾ।
ਲਿਆ ਦਿਓ ਜੀ ਪੈਸੇ ਖਾਨ ਸਾਹਿਬ, ਗਿਣੋ।
ਲੋ ਜੀ ਭਈਆ।
ਇੱਥੇ ਹੀ ਗਿਣ ਦਿਓ।
ਲੋ ਇਹ ਲੋ ਪੈਸੇ।
ਹਲ ਲਓ ਜੀ, ਪੈਸੇ ਦਿੱਤੇ ਜਾ ਰਹੇ ਆ ਖਾਨ ਸਾਹਿਬ ਵਜੋਂ। ਬਹੁਤ ਬਹੁਤ ਧੰਨਵਾਦ ਖਾਨ ਸਾਹਿਬ ਤੁਹਾਡਾ। ਲਗਾਤਾਰ ਦੂਜਾ ਸੌਦਾ ਖਾਨ ਸਾਹਿਬ ਨੇ ਕੀਤਾ। ਗੁਰੂ ਹਰਸਹਾਏ ਤੋਂ ਆਏ ਆ ਖਾਨ ਸਾਹਿਬ ਤੇ ਇਹ ਬਾਈ ਜੀ ਆ ਜਿਹੜੇ ਇਹ ਇਸੇ ਪਿੰਡ ਦੇ ਆ, ਦੀਪ ਸਿੰਘ ਵਾਲੇ ਦੇ, ਜਿਨ੍ਹਾਂ ਨੇ ਬੱਕਰਾ ਵੇਚਿਆ। ਚੰਗੇ ਪੈਸੇ ਵੱਟੇ ਗਏ।
3, 4, 5, 6, 7,
ਖਾਨ ਸਾਹਿਬ ਨੇ ਦੋ ਬੱਕਰੇ ਲਏ, ਇੱਕ ਬਾਹਰ ਇੱਕ ਬੱਕਰਾ।
11, 12, 13।
ਬੱਕਰਾ ਹੋਵੇ ਹੁਣ ਤਾਂ ਉਹਦੀ ਬੋਲੀ ਲੱਗੀ ਆ।
ਲੋ ਜੀ ਭਈਆ।
ਚੱਕੋ ਜੀ।
ਉਧਰ ਲਿਖਾਈ ਕਰਾ ਦਿਓ।
ਮੀਆਂ ਜੀ, ਫਿਰ ਆਪਣੀ ਦੁਕਾਨ ਆ ਉੱਥੇ ਜੀ?
अरे छोटी सी है भाई जी।
ਚਲੋ ਕੋਈ ਨਹੀਂ, ਛੋਟੀ ਜੀ ਹੋਵੇ ਭਾਵੇਂ, ਹੈ ਤਾਂ ਦੁਕਾਨ ਨਾ।
ਕੰਮ ਛੋਟਾ ਵੱਡਾ ਨਹੀਂ ਹੁੰਦਾ।
ਹਾਂ ਬਿਲਕੁਲ ਬਿਲਕੁਲ, ਕੰਮ ਕੋਈ ਵੀ ਛੋਟਾ ਨਹੀਂ ਹੁੰਦਾ।
ਬੰਦੇ ਰੁਪਏ ਵੱਡੇ ਹੋਣ।
ਮੋੜ ਦੇ ਵਾਲੀਆਂ ਸਾਰੀਆਂ ਦੁਕਾਨਾਂ ਇਹਦੀਆਂ ਹੀ।
ਤੇ ਸਾਡੇ ਮਿੱਤਰ ਸਰਕਾਰੀ ਝੋਕ ਤੋਂ ਸਾਨੂੰ ਮਿਲਣ ਆਏ ਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਤੇ
ਦੁਕਾਨ ਦਾ ਛੋਟੀ ਜੀ।
ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ। ਲੈ ਵੀ ਬੋਗੇ ਸਰਪੰਚ ਨੇ ਅੱਜ ਬੋਲੀ 'ਚ ਹਿੱਸਾ ਲਿਆ।
ਹੈ ਬੋਗੀ ਤੂੰ ਭੈਣ ਜਦੋਂ ਮੰਦਾ ਇੱਥੇ ਦੇ ਦੀ ਖਾਈ ਜਾਂਦੇ।
ਇੱਥੇ ਮਾਲ ਕਰਕੇ ਆ ਨਾ। ਲਓ ਵੀ ਬੱਕਰਾ ਮੰਡੀ ਦੀਪ ਸਿੰਘ ਵਾਲੇ ਦਾ ਦ੍ਰਿਸ਼ ਆ ਇਹ।
ਦੂਜਾ ਵੀ ਲਿਆ, ਦੂਜੇ ਨੂੰ ਵੀ ਲਾ। ਦੋ ਬੱਚੇ ਆ।
ਪਹਾੜੀ ਇਹਦੇ ਮਗਰ।
ਨਹੀਂ, ਇਹ ਤਾਂ ਬੱਚੇ ਤਾਂ ਹੋਰ ਦੇ ਆ, ਇਹਦਾ ਤਾਂ ਬੱਚਾ
ਵਿਕਾਊ ਆ ਬਾਈ ਇਹ?
ਇਹਦੇ ਬੱਚਾ ਕਿਹੜਾ?
ਵੇਚ ਦਾਂਗੇ ਜੀ।
ਕੀ ਮੁੱਲ ਕਰਦੇ ਆ ਇਹਦਾ?
ਇਹ ਤਾਂ 12,000 ਰੁਪਏ।
ਬਿਨਾਂ ਬੱਚਿਆਂ ਤੋਂ।
ਹਾਂਜੀ।
ਦੇਖ ਵੀ ਬੋਗਾ।
ਲਓ ਵੀ ਆ ਬੱਚੇ ਲਾਵੇਂ ਆ, ਬਰਬਰੀ ਬੱਚੇ ਆ, ਬਾਈ ਚੰਗਾਈ ਜਾਂਦਾ ਇਹਨੂੰ।
ਲਾਵੇ ਨਹੀਂ ਬੱਚੇ ਤਾਂ ਦੇਣੇ ਹੀ ਨਹੀਂ।
ਇਸੇ ਦੇ ਬੱਚੇ ਬਈ, ਇਸੇ ਦੇ ਦਿੰਦਾ।
ਵਾਧੂ ਵਾਧੂ ਵਾਧੂ। ਨਹੀਂ ਨਹੀਂ,
ਨਹੀਂ, ਇਹਦੇ ਨਹੀਂ।
ਨਹੀਂ ਨਹੀਂ, ਬੱਚੇ ਹੋਰ।
ਬੱਚੇ ਇਹਦੇ ਨਹੀਂ ਯਾਰ, ਬਥੇਰੇ ਬਥੇਰੇ ਬਈ। ਆ ਜਾਓ, ਬੱਚੇ ਨਹੀਂ ਇਹਦੇ।
ਹਾਂਜੀ, ਲਾਉਣੀ ਬੋਲੀ ਬਾਈ?
ਇੱਕ ਮਿੰਟ ਕਰੋ ਬਈ ਸਟਾਰਟ, ਲਾਓ ਬੋਲੀ।
ਕਰੋ ਖਾਨ ਸਾਹਿਬ।
ਖਾਨ ਸਾਹਿਬ ਲਾਓ।
ਵੇਖੋ।
ਧਰ ਮੁੱਢ ਤਾਂ ਧਰ।
करो 6000 रुपये शुरू।
ਲਓ ਜੀ, 6000 ਖਾਨ ਦਾ।
ਪੱਠਾਂ ਦੂਜੀਆਂ ਦੀਆਂ।
ਹਾਂਜੀ, ਨਹੀਂ ਜੀ, ਬੱਚੇ ਇਹ
ਨਹੀਂ, ਇਹ ਤਾਂ
ਨਹੀਂ ਨਹੀਂ, ਇਹ ਤਾਂ ਬੱਚੇ ਵੈਸੇ ਚੰਗਾਏ
ਵੈਸੇ ਚੰਗਾਉਂਦੇ ਆ।
ਬੱਕਰੇ ਦੂਜੇ ਤੋਂ ਲੱਗਿਆ ਸੀ ਨਾ।
ਬੱਚਾ ਵੇਚਤਾ ਹੀ ਗਿਆ ਤੇ ਦੁੱਧ ਆਈ ਜਾਂਦਾ ਵਾਧੂ ਇਹਦੇ।
ਹਾਂ, ਚੁੰਗ ਲੈਂਦੀ ਗਾ ਹਨਾ।
ਪਹਿਲੇ ਸੂਏ ਇੱਕ ਬੱਚਾ ਦਿੱਤਾ ਜੀ।
ਮਾਰ ਹੱਥ। ਪਿੰਡ ਕਿਹੜਾ ਬਾਈ ਜੀ ਆਪਣਾ?
ਆਹ ਹੀ ਆ।
ਦੀਪ ਸਿੰਘ।
6500 ਰੁਪਿਆ ਕਰ ਯਾਰ।
6500।
6500 ਬੋਗੇ ਸਰਪੰਚ ਦਾ। ਲੈ ਵੀ ਵੇਖੀ ਮਲਾ ਸਾਈਡ ਤੇ।
7000 कर दे भाई।
7000 ਖਾਨ ਦਾ।
7000 ਖਾਨ ਸਾਹਿਬ ਦਾ। ਬੇਟੇ ਪਿੱਛੇ ਰੋ ਮੜਾ।
ਹੈਲੋ।
ਬੋਲ ਬੋਲ ਬੋਲ।
ਹਾਂਜੀ, ਖਾਨ ਸਾਹਿਬ ਦਾ 7000।
ਚਲ ਪਾਸ ਆ ਹੋਰ।
7100 ਰੁਪਈਆ ਹੋ ਗਿਆ ਬਾਈ ਬੋਗੇ ਸਰਪੰਚ ਦਾ।
7200।
7200 ਖਾਨ ਦਾ ਹੋ ਗਿਆ।
हेलो बेटे, वो घर पे फोन करो, मैं कहीं गया हूँ।
ਕਰੋ ਆਪਣੇ।
हाँ हाँ, अच्छा मैं
ਕਰੋ ਮਾਲ ਲੈ 7500 ਰੁਪਏ ਕਰ ਯਾਰ।
7500। ਲੈ ਵੀ ਲੱਖੇ ਦਾ 7500 ਹੋ ਗਿਆ।
7500। 7500 ਖਾਨ ਸਾਹਿਬ।
7600 कर दे भाई।
7600।
7600 ਖਾਨ ਸਾਹਿਬ ਦਾ ਹੋ ਗਿਆ।
ਬੜੀ ਤੂਰੀ ਬੱਕਰੀ ਨੂੰ
ਚੱਲ ਠਹਿਰ ਕੇ ਲਾ ਫੋਨ, ਕੰਮ ਚੱਲੀ ਜਾਂਦਾ ਵਾ।
ਗੜ ਵਾਈ ਮਾਰ ਲੈ,
ਬੱਕਰੀ ਤਾਂ ਸਹੀ ਆ, ਵਧੀਆ ਮਾਲ ਨਾ ਜਾਂਦੀ ਆ।
ਫਰੀ ਹੋ ਕੇ ਫੋਨ ਕਰੀ ਮੈਨੂੰ।
ਜਿੱਥੇ ਮਰਜ਼ੀ ਵਾਈ ਮਾਰ ਕੇ।
ਦਰਬਾਰ ਵਿੱਚ
ਇੱਕ ਥਾਂ ਜਾਂ ਦੂਜਾ ਹੀ ਵੇਲਾ ਕਰਦੇ ਰਹਿਣ।
ਲੈ ਆ ਵੀ ਮੋੜ ਲਿਆ।
ਬੱਕਰੀ ਲੈ ਇੱਧਰ।
ਲਓ ਵੀ ਪਹਿਲੇ ਦਿਨ ਬੋਲੀ ਚੱਲੀ ਜਾਂਦੀ ਆ।
ਰਹਿਣਿਆ ਲਾ ਦੂਸਰੇ ਉਹਨੂੰ ਲਾ ਦਿਆ ਦੂਸਰਾ ਇੱਕ ਥਾਂ।
7500 ਰੁਪਿਆ, 7600 ਰੁਪਿਆ ਖਾਨ ਸਾਹਿਬ।
ਖਾਨ ਸਾਹਿਬ ਹਾਂ।
ਜਿਹੜਾ ਥਣ ਭਰਿਆ ਉਹ ਲਾ ਦੇ।
7600 ਹੋ ਗਿਆ ਖਾਨ ਸਾਹਿਬ ਦਾ।
ਹਾਂਜੀ, ਦੱਸੋ ਚਾਹ। ਬੋਲ ਬੋਗੇ। ਬੋਲੋ।
ਹਾਂਜੀ,
ਪਾ ਦੇ 100 ਯਾਰ।
7700 ਰੁਪਿਆ ਹੋ ਗਿਆ ਬੋਗੇ ਦਾ ਜੀ। ਇਹ ਮਗਰ ਨੂੰ ਖੜਾ ਪਾ ਮੁੱਠੀ।
ਅੱਖ ਖੱਟੀ ਦੀ।
ਨਵੀਂ ਪਵਾ ਲਾਂਗੇ।
ਲੈਂਚ ਪਵਾ ਲਾਂਗੇ।
7800 कर दे भाई।
7800 ਖਾਨ ਸਾਹਿਬ ਦਾ ਆ ਗਿਆ।
7800 ਖਾਨ ਸਾਹਿਬ ਦਾ ਜੀ।
ਬੋਲੋ ਬੋਲੋ ਬੋਲ ਕੇ।
ਉਹ ਆ ਗਏ ਬਈ ਗੱਡੀ ਲੈ ਕੇ ਮੈਨੂੰ ਲੱਗਦਾ।
ਆ ਜਾਣਗੇ।
ਇਹ ਤੇ ਆਏ ਹੋ?
ਨਾ ਨਾ, ਕੋਈ ਹੋਰ ਆ ਕੋਈ।
ਮਾਲ ਹੀ ਬੱਕਰੀਆਂ ਹੀ ਉਹਦਾ।
ਉਹ ਬੇਗੂ ਵਾਲੇ ਆਈ।
ਹਾਂਜੀ, 7800 ਰੁਪਿਆ ਖਾਨ ਸਾਹਿਬ ਦਾ ਜੀ।
ਤਾਂ ਨਵਾਂ ਹੀ ਨਾ ਕੰਮ ਫਿਰ ਕਾਰਨ ਪਤਾ ਕੀ ਹੌਲੀ ਹੌਲੀ ਪਤਾ ਲੱਗਦਾ ਹਨਾ।
7800 ਖਾਨ ਸਾਹਿਬ ਦਾ।
ਬੋਗੇ ਕਰਦੇ 8000।
ਕਰ ਦੋ 8।
ਕਿਉਂ ਯਾਰ ਪਿਛਾਂ ਨੂੰ ਵੜਦਾ?
ਯਾਰ ਸਾਰਾ ਕੁਝ ਵੇਖਣਾ ਪੈਂਦਾ ਸਾਨੂੰ।
ਕਰਦੇ ਕੋਈ ਨਹੀਂ ਯਾਰ,
ਕੀ ਗੱਲ ਤਾਂ ਭੂਮੇ
ਸਹੀ ਆ।
ਕਰਦੇ ਕਰਦੇ ਕਰਦੇ।
ਇੰਨੀ ਵਾਟ ਆਇਆ ਯਾਰ, ਜੇ ਕੋਈ 2 ਰੁਪਏ ਬਚੇ ਨਾ ਫਿਰ ਫਾਇਦਾ
ਕੋਈ ਗੱਲ ਨਹੀਂ, ਫਿਰ ਕੀ ਆ,
ਇਹ ਤਾਂ ਹੈ ਫਿਰ ਪੜਤੇ ਨਾਲ ਹੀ ਚੀਜ਼
ਕੀ ਫਿਰ ਮੱਥਾ ਮਾਰਨ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਲੈਣੀ ਆ।
ਹਾਂ, ਆਪਦੀ ਭੁੱਖ ਕੋਈ ਨਹੀਂ ਛੱਡਦਾ, ਕੱਢ ਕੇ ਛੱਡਦਾ।
ਕਰਦੇ ਫਿਰ।
7800 ਰੁਪਿਆ ਜੀ ਖਾਨ ਦਾ।
7800 ਰੁਪਏ ਖਾਨ ਸਾਹਿਬ।
ਕਰ ਦਈਏ 8,
ਕਰਦਾ ਦਿਲ ਅੱਗੇ।
ਕਰ ਦਈਏ ਹੈ।
ਲੈ ਮਾਗੀ ਕੀ ਕਰਦਾ ਲੈ।
ਪਾ ਦੇ 100 ਯਾਰ,
7900 ਹੋ ਗਿਆ ਜੀ।
7900 ਹੋ ਗਿਆ।
ਲਿਖਵਾ ਦੇ
ਮੰਨਦਾ ਦਿਲ ਬਈ।
100 ਘੱਟ 8000।
ਭਰਾਵਾ, ਲਿਖਵਾ ਦੇ, ਹੁਣ ਤਾਂ ਰੁਕੇ ਲੱਗੇ ਆ।
ਹੁਣ ਤਾਂ ਪੈਸੇ ਬਹੁਤ ਲੱਗ ਗਏ ਆ,
ਸਹੀ ਗੱਲ ਆ।
ਹਾਂ।
ਖਾਲੀ ਬੱਕਰੀ ਦੇ ਬਹੁਤ ਪੈਸੇ ਲੱਗ ਗਏ ਬਈ।
ਹਾਂ, 12 ਕਿਲੋ ਬੱਕਰੀ ਆ, ਤੇ ਵੇਖ ਲੈ ਕੀ ਭਾਅ ਪੈ ਗਈ ਆ। ਇਹ ਤਾਂ ਸਰੀਰ ਨੂੰ ਮਾਲ ਦਾ।
ਨਾ ਐ ਨੂੰ ਰਹਿ ਮਾੜਾ ਜਿਹਾ, ਇੱਥੇ ਖੜ ਜਾ, ਪਰੇ ਉਰੇ ਨੂੰ ਮੂੰਹ ਰੱਖ। ਨਹੀਂ,
ਚਲੋ
ਕਿੱਥੋਂ ਤੱਕ ਛੱਡਣੀ ਆ ਬਾਈ ਅਖੀਰ?
ਅਖੀਰ ਦੱਸ ਦੇ
ਬਸ ਕੋਈ 5-700 ਘੱਟ ਜੂਗਾ। ਆ ਜਾ ਭੂਮੇ ਓਏ।
ਚਲੋ ਜੀ।
ਫਿਰ ਵੇਖ।
ਕਿੰਨੇ ਮੰਗੇ?